ਬੀਤੇ ਦਿਨ ਹੜ੍ਹ ਦੀ ਮਾਰ ਹੇਠ ਆਏ ਇਲਾਕਿਆਂ ਵਿੱਚ ਅੰਕੁਰ ਨਰੂਲਾ ਮਨਿਸਟਰੀ ਵੱਲੋਂ ਹੜ੍ਹ ਪੀੜਤ ਲੋਕਾਂ ਦੇ ਲਈ ਰਾਸ਼ਨ ਮੁਹੱਈਆ ਕੀਤਾ ਗਿਆ। ਇਸ ਮੌਕੇ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਅਤੇ ਅੰਕੁਰ ਨਰੂਲਾ ਮਨਿਸਟਰੀ ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਨੇ ਕਿਹਾ ਕਿ ਇਹ ਰਾਸ਼ਨ ਪੰਜਾਬ ਸਰਕਾਰ ਅਤੇ ਅੰਕੁਰ ਨਰੂਲਾ ਮਨਿਸਟਰੀ ਵੱਲੋਂ ਦਿੱਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਕਿਸੇ ਵੀ ਘਰ ਦੇ ਵਿੱਚ ਕੋਈ ਵੀ ਖਾਣ ਪੀਣ ਦੀ ਵਸਤ ਦੀ ਕਮੀ ਨਹੀਂ ਹੋਣ ਦਿੱਤੀ ਜਾਵੇਗੀ। ਉਹ ਇਸੇ ਤਰ੍ਹਾਂ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਹੜ੍ਹ ਪੀੜਤ ਇਲਾਕਿਆਂ ਵਿੱਚ ਰਾਸ਼ਨ ਮੁਹੱਈਆ ਕਰਵਾਉਣਗੇ।
ਅੰਕੁਰ ਨਰੂਲਾ ਮਨਿਸਟਰੀ ਵੱਲੋਂ, ਖਾਂਬਰਾ ਚਰਚ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ ਅਸੀਂ ਇਹ ਰਾਸ਼ਨ ਜਿਹੜਾ ਵੰਡ ਰਹੇ ਹਾਂ। ਐਜ਼ ਏ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਦੇ ਹੋਣ ਦੇ ਨਾਤੇ ਮੇਰੀ ਡਿਊਟੀ ਵੀ ਬਣਦੀ ਸੀ ਕਿ ਵੀ ਆਪਣੇ ਜਿਹੜੇ ਮਸੀਹ ਭੈਣ ਭਰਾ ਵਾ, ਜਿਹੜੇ ਸਾਡੇ ਘੱਟ ਘੱਟ ਗਿਣਤੀ ਸਾ- ਸਾਡੇ ਭੈਣ ਭਰਾ ਹੈਗੇ, ਉਹਨਾਂ 'ਚ ਜਾ ਕੇ ਉਹਨਾਂ ਦੀ ਸਾਰ ਲਈ ਜਾਵੇ। ਸੋ ਅੱਜ ਅਸੀਂ ਇਹਨਾਂ ਸਾਰੇ ਚ ਆਏ ਆ, ਇਹਨਾਂ ਭੈਣ ਭਰਾਵਾਂ ਨੂੰ ਰਾਸ਼ਨ ਦਿੱਤਾ ਵਾ ਔਰ ਹੋਰ ਵੀ ਜੋ ਜ਼ਰੂਰਤ ਦਾ ਸਮਾਨ ਆ, ਇਹ ਇਹਨਾਂ ਨੂੰ ਦਿੱਤਾ। ਔਰ ਇਹ ਸੇਵਾ ਜਿਹੜੀ ਹੈ ਇੱਥੇ ਖਤਮ ਨਹੀਂ ਆ, ਇਹ ਸੇਵਾ ਲਗਾਤਾਰ ਚਾਰ ਪੰਜ ਦਿਨ, ਦਸ ਦਿਨ ਚੱਲਦੀ ਰਹੇਗੀ। ਔਰ ਅੱਜ ਕੁਝ ਟੀਮਾਂ ਸਾਡੀਆਂ ਅ, ਅਜਨਾਲਾ ਦੇ ਵਿੱਚ ਕੰਮ ਕਰ ਰਹੀਆਂ, ਕੁਝ ਫਿਰੋਜ਼ਪੁਰ ਦੇ ਵਿੱਚ ਕੰਮ ਕਰ ਰਹੀਆਂ ਔਰ ਵੱਖ-ਵੱਖ ਪਿੰਡਾਂ 'ਚ ਸਾਰੀਆਂ ਟੀਮਾਂ ਕੰਮ ਕਰ ਰਹੀਆਂ। ਇਦਾਂ ਹੀ ਜਿਹੜਾ ਇਹ ਕੰਮ ਜਿਹੜਾ ਵਾ ਦਸ ਪੰਦਰਾਂ ਦਿਨ ਤੱਕ ਚੱਲਦਾ ਰਹੇਗਾ ਔਰ ਕਿਸੇ ਵੀ ਸਾਡੇ ਭੈਣ ਭਰਾ ਨੂੰ ਰਾਸ਼ਨ ਤੋਂ ਬਿਨਾ ਅਸੀਂ ਨਹੀਂ ਰਹਿਣ ਦੇਵਾਂਗੇ। ਜਿਹੜਾ ਵੀ ਜ਼ਰੂਰਤ ਦਾ ਉਹਨਾਂ ਦੇ ਘਰ ਦਾ ਸਮਾਨ ਹੈ, ਸਾਰਿਆਂ ਨੂੰ ਦਿੱਤਾ ਜਾਏਗਾ। ਸੋ ਸਾਰੇ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
ਜੈ ਮਸੀਹ ਦੀ। ਮੈਂ ਇਹੀ ਧੰਨਵਾਦ ਕਰਦੀ ਹਾਂ, ਮਤਲਬ ਕਿ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਸਾਡੇ ਦੁੱਖ ਵੇਲੇ ਸਾਡਾ ਮਤਲਬ ਕਿ ਸਾਥ ਦਿੱਤਾ ਵਾ। ਬਹੁਤ ਸਾਰੀ ਮੁਸੀਬਤ ਸੀ, ਮੁਸੀਬਤ ਦੇ ਵਿੱਚ ਮਤਲਬ ਕਿ ਕੋਈ ਨਹੀਂ ਸਾਥ ਦੇਣ ਵਾਲਾ, ਸਿਰਫ ਇਹਨਾਂ ਨੇ ਸਾਡਾ ਇਹ ਸਾਥ ਦਿੱਤਾ ਵਾ ਕਿ ਬਹੁਤ ਸਾਰੇ ਲੋਕ ਸੀਗੇ ਜੋ ਇਹ ਮੁਸੀਬਤ ਝੱਲ ਰਹੇ ਸੀ, ਪਰ ਇਹਨਾਂ ਨੇ ਸਾਡੀ ਬਹੁਤ ਸਪੋਰਟ ਕੀਤੀ ਹੈ। ਦਿਲ ਤੋਂ ਧੰਨਵਾਦ ਕਰਦੇ ਹਾਂ। ਮਿਨਿਸਟਰੀ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਤੁਹਾਡਾ ਸਾਰਿਆਂ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਜੈ ਮਸੀਹ ਦੀ।
ਆਪਾਂ ਪਾਸਟਰ ਅੰਕੁਰ ਨਰੂਲਾ ਜੀ ਦਾ, ਅਹ ਭਾਜੀ ਭਾਜੀ ਗੌਰਵ ਮਸੀਹ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੂੰ ਹੜ੍ਹ ਪੀੜਤਾਂ ਦੇ ਵਿੱਚ ਸਾਡਾ ਸਹਿਯੋਗ ਦਿੱਤਾ। ਸਾਡੇ ਘਰ ਘਰ ਵਿੱਚ ਆਣ ਕੇ, ਪਿੰਡ ਕੋਠੇ ਤੋਂ ਬੋਲਦੇ ਆ, ਡੇਰਾ ਬਾਬਾ ਨਾਨਕ ਗੁਰਦਾਸਪੁਰ ਤੋਂ, ਵੀ ਸਾਰਿਆਂ ਦੇ ਘਰ ਘਰ ਆਣ ਕੇ ਇਹਨਾਂ ਨੇ ਸਹਿਯੋਗ ਦਿੱਤਾ। ਹਰ ਇੱਕ ਘਰ ਦੇ ਵਿੱਚ ਇਹਨਾਂ ਰਾਸ਼ਨ ਪਹੁੰਚਾਇਆ, ਪਾਣੀ, ਰਾਸ਼ਨ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਇਹਨਾਂ ਨੇ। ਤੇ ਪ੍ਰਭੂ ਇਹਨਾਂ ਨੂੰ ਬਹੁਤ ਸਾਰੀ ਆਸ਼ੀਸ਼ ਬਰਕਤ ਦੇ। ਪਾਸਟਰ ਅੰਕੁਰ ਨੂੰ, ਮਿਨਿਸਟਰੀ ਨੂੰ ਬਹੁਤ ਸਾਰੀ ਬਰਕਤ ਦੇ। ਪ੍ਰਭੂ ਹੋਰ ਇਹਨਾਂ ਨੂੰ ਬਲੈਸ ਕਰੇ। ਧੰਨਵਾਦ ਕਰਦੇ ਹਾਂ।